ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਤੇ ਸਾਰਿਆਂ ਦਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ। ਜਿਹੜੇ ਆਪਣੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਭੈਣਾਂ ਨੇ ਕੀਤਾ, ਉਹਨਾਂ ਦਾ ਦਿਲ ਤੋਂ ਧੰਨਵਾਦ। ਤੇ ਜਿਹੜਾ ਮੇਰਾ ਵੀਰ ਨਵਾਂ ਵੇਖ ਰਿਹਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ। ਆਪਾਂ ਚੱਲੇ ਆਂ, ਸਕੰਜਾ ਲਿਆ ਪਾ ਮਗਰ। ਆਪਾਂ ਨਾ ਰਾਸਤਾ ਕਰਨਾ ਸੈੱਟ, ਰਾਸਤੇ 'ਚ ਟੋਏ ਜੇ ਪੈ ਗਏ ਆ ਤੇ ਰਾਸਤੇ 'ਚ ਪਾਉਣੀ ਮਿੱਟੀ। ਤੇ ਟਾਈਮ ਇੱਕ ਦਾ ਹੋ ਗਿਆ, ਡੇਢ ਦਾ, ਤੇ ਹੁਣ ਸੂਰਜ ਚੜਿਆ ਵਾ। ਤੇ ਚਲੋ ਚੱਲਦੇ ਆ, ਤੁਹਾਨੂੰ ਭਰਦੇ ਮਿੱਟੀ, ਫਿਰ ਲਾਉਨੇ ਹਿਸਾਬ ਕਿਤਾਬ। ਸ਼ੋਰ ਆਪਣਾ ਬੈਠਾ ਏ। ਸਾਰਿਆਂ ਨੂੰ
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਾਲ। ਚਲੋ ਚੱਲਦੇ ਆ ਮੰਡ, ਦਿਖਾਉਨੇ ਤੁਹਾਨੂੰ ਜਾ ਕੇ ਹਿਸਾਬ ਕਿਤਾਬ ਉੱਥੋਂ ਦਾ ਕੀ ਹੈ। ਬਣੇ ਰਹੋ ਵੀਡੀਓ ਨਾਲ, ਅੱਗੇ ਰੋਮਾਂਚਿਕ ਰੋਮਾਂਚਿਕ ਵੀਡੀਓ ਹੋਣ ਵਾਲੀ ਹੈ। ਚਲੋ ਜੀ। ਲਓ ਮਿੱਤਰੋ, ਆਪਾਂ ਨਾ ਇੱਥੋਂ ਪਹਿਲਾਂ ਮਿੱਟੀ ਚੱਕਦੇ ਗੁਰਦੁਆਰੇ ਵਾਸਤੇ, ਤੇ ਆਪਾਂ ਚੱਲ ਭਰਨੀ ਇੱਕ ਦੋ ਸਕੰਜਾ ਭਰਨਾ ਵਾ ਟੋਇਆਂ 'ਚ ਭਰਨ ਵਾਸਤੇ ਰਾਹ ਦੇ। ਤੇ ਆਪਾਂ ਪਹੁੰਚ ਚੁੱਕੇ ਆ ਕੱਲੇ ਸਿਰ ਤੇ। ਤੁਹਾਨੂੰ ਦਿਖਾਉਂਦੇ ਆ ਬਿਆਸ ਦਰਿਆ, ਦਰਿਆ ਦਾ ਦਿਖਾਉਂਦੇ ਤੁਹਾਨੂੰ ਜੁਗਾੜ ਖਵਾਜਾ। ਇਹਦਾ ਜਿੱਧਰ ਨੂੰ ਮੂਡ ਹੋ ਗਿਆ ਇਹਨੇ ਉਧਰ ਨੂੰ ਹੀ ਦੱਬ ਦੇਣਾ ਵਾ। ਇਹ ਨਹੀਂ ਕਿ ਆ ਹੁਣ ਆ ਜਿਹੜੀ ਇੱਧਰ ਆ ਮਾਲਕੀ ਹੈ, ਲੋਕਾਂ ਦੀ ਮਾਲਕੀ ਹੈ ਵਿਚਾਰਿਆਂ ਦੀ। ਇਹਦਾ ਜਿੱਧਰ ਮੂਡ ਹੋ ਗਿਆ ਇਹਨੇ ਦੱਬ ਦੇਣਾ। ਤੁਹਾਨੂੰ ਮੈਂ ਦਿਖਾਉਣਾ। ਚਲੋ ਕਹਿੰਦੇ ਸਿਰੇ ਤੇ ਨਹੀਂ ਜਾਣਾ ਚਾਹੀਦਾ, ਠੀਕ ਆ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਇਹਦਾ ਜਿੱਧਰ ਨੂੰ ਮੂਡ ਹੋ ਗਿਆ ਫਿਰ ਨਹੀਂ ਇਹ ਬਖਸ਼ਦਾ। ਤੇ ਇੰਨਾ ਹੈਗਾ, ਇੰਨੀ ਗੱਲ ਹੈਗੀ ਵੀ ਤੰਗ ਵੀ ਨਹੀਂ ਕਰਦਾ ਗਰੀਬ ਬੰਦੇ ਨੂੰ, ਤੰਗ ਵੀ ਨਹੀਂ। ਜਿੱਦਾਂ ਹੁਣ ਮਾੜੇ ਮਾਤੜ ਬੰਦੇ ਦੀ ਨਾ ਪੈਲੀ, ਤੰਗ ਵੀ ਨਹੀਂ ਕਰਦਾ, ਉਹ ਤੇ ਆਪ ਵਾਹਣ ਖਾਣ ਜੋਗਾ ਏ। ਉਧਰਲੇ ਬੰਦੇ ਬਹੁਤ ਤੰਗ ਪਰੇਸ਼ਾਨ, ਜਿੱਦਾਂ ਦੱਬੀ ਜਾਂਦੇ ਦੱਬੀ ਜਾਂਦੇ। ਇੱਧਰਲੇ ਜਿੱਥੇ ਚੱਲਦੇ ਇੱਧਰਲੇ ਕੁਛ ਨਹੀਂ ਹੁੰਦਾ। ਹੁਣ ਪਾਣੀ ਵੇਖੋ ਤੁਸੀਂ, ਚੱਕੀਆਂ ਵੱਜਦੀਆਂ ਪਾਣੀ ਦੀਆਂ, ਠੀਕ ਆ, ਪੂਰੀਆਂ ਚੱਕੀਆਂ ਵੱਜਦੀਆਂ। ਮੈਂ ਡੂੰਘਾ ਪਾਣੀ ਹੈ, ਪੂਰਾ ਫੁੱਲ ਡੂੰਘਾ ਵਾ ਇੱਥੇ। ਹੁਣ ਤੇ ਆ ਵਿੱਚ ਟਿੱਬੀਆਂ ਟਿੱਬੀਆਂ ਪਾਣੀ ਆਇਆ ਵਾ ਜ਼ਿਆਦਾ। ਆਪਾਂ ਇੱਧਰ ਨਹੀਂ ਹੋਣਾ। ਮਗਰਮੱਛ ਨਾ ਕੰਡਿਆਲ ਕੀ ਕਹਿੰਦੇ, ਇੱਥੇ ਆ ਕੇ ਖੁਦ ਮੈਂ ਵੇਖੇ ਆ। ਵੀ ਪਿਛਲੀ ਵੀਡੀਓ 'ਚ ਚੈੱਕ ਕਰ ਲਿਓ, ਉਹਨਾਂ 'ਚ ਹੋਣਗੇ। ਉਹਨਾਂ ਦੇ ਵਿੱਚ ਇੱਥੇ ਜਿੱਦਾਂ ਵਿੱਚ ਰਿਹਾ ਵਿੱਚ ਉਹ ਜਦੋਂ ਉਹ ਟਿੱਬੀ ਜੀ ਆ, ਉਹਨਾਂ ਦੇ ਵਿੱਚ ਧੁੱਪ ਸੇਕਦੇ ਹੁੰਦੇ ਆ, ਜਿੱਦਾਂ ਉਹ ਨਹੀਂ ਵਿੱਚ ਬਰੇਤੀ ਜੀ। ਤੁਹਾਨੂੰ ਦਿਖਾਉਣਾ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਪੰਦਰਾਂ ਪ੍ਰੋ ਦੀ ਜ਼ੂਮ ਆ, ਤਾਂ ਹੀ ਇੱਧਰ ਡਰਦੇ ਆ, ਇੱਧਰ ਨਹੀਂ ਆਈਦਾ, ਕੀ ਪਤਾ ਹੁੰਦਾ ਵਾ। ਤੇ ਤੁਹਾਨੂੰ ਦਿਖਾਉਣਾ ਮੈਂ, ਜਿੱਦਾਂ ਆਹ ਚੀਜ਼ ਆ, ਇਹਨਾਂ ਉੱਪਰ ਨਾ ਇਹਨਾਂ ਉੱਪਰ ਧੁੱਪ ਸੇਕਦੇ ਹੁੰਦੇ ਆ। ਆ ਉਧਰ ਦੇਖੋ ਗੰਨੇ ਨੂੰ ਕਿੱਦਾਂ, ਗੰਨੇ ਵਾਲੇ ਖੇਤ ਨੂੰ ਕਿੱਡਾ ਟੌਪ ਦਾ ਕਮਾਦ ਆ ਤੇ ਢਾਹ ਲੱਗੀ ਐ, ਕਮਾਦ ਨੂੰ ਢਾਹ ਲਾਤੀ ਦਰਿਆ ਨੇ। ਚਲੋ ਹੈਗੇ ਤੇ ਜ਼ਿਮੀਂਦਾਰ ਦਾ ਨੁਕਸਾਨ ਹੈਗੀ ਤਾਂ ਮਾਲਕੀਆਂ ਹੀ ਹੁਣ ਵਿੱਚ ਵੁੱਚ ਵਾਲੀਆਂ ਗੱਟੀਆਂ ਜਦੋਂ ਨਾ ਵਿੱਚੋਂ ਸਾਫ਼ ਹੋਏ ਪਾਣੀ ਲੰਘਦਾ ਫੇਰ ਘੱਟ ਨੁਕਸਾਨ ਹੁੰਦਾ ਵਾ। ਤੇ ਬਾਕੀ ਹੁਣ ਤੇ ਡੰਗਰ ਘੱਟ ਆਉਂਦੇ ਆ ਕਰਨ ਵਾ, ਮਤਲਬ ਕਿ ਚਰਾਉਣ ਚਰੂਣ। ਪਹਿਲਾਂ ਡੰਗਰ ਲੋਕੀ ਬਹੁਤ ਚਰਾਉਂਦੇ ਹੁੰਦੇ ਸੀ। ਤੇ ਆਖੋ ਕਾਹੀ ਕੋਈ ਵੱਢ ਕੇ ਰੱਖੀ। ਉਹ ਆਪਾਂ ਉੱਥੇ ਇੱਕ ਤੇ ਰਾਹ ਖਰਾਬ ਹੀ, ਜਿੱਦਾਂ ਕੋਈ ਹੁਣ ਲੰਘਣਾ ਲੁੰਘਣਾ ਹੁੰਦਾ ਹਨੇਰੇ ਸਵੇਰੇ, ਉਹ ਉੱਤੇ ਬੰਦਾ ਟੋਏ ਟੋਏ ਜਿਹੇ ਨਿੱਕੇ ਮੋਟੇ ਜਿਹੇ, ਤੇ ਮੈਂ ਕਿਹਾ ਚੱਲ ਆਪਾਂ ਹੀ ਕੋਸ਼ਿਸ਼ ਕਰਦੇ ਹਾਂ, ਆਪਾਂ ਰਸਤਾ ਵਧੀਆ ਕਰਦੇ ਹਾਂ। ਚਲੋ ਲੰਘਣਾ ਤੇ ਆਪਾਂ ਵੀ ਹੈਗਾ, ਇਹ ਨਹੀਂ ਵੀ ਆਪਣੇ ਵੀ ਟਰਾਲੀਆਂ ਕਰਨੀਆਂ ਲੰਘਣੀਆਂ। ਉਹਨਾਂ ਟੋਇਆਂ 'ਚ ਘਾਹ ਦੇ ਵਿੱਚ, ਰਸਤੇ 'ਚ ਘਾਹ ਉੱਤੇ ਬਹੁਤ ਆ, ਵਿੱਚ ਟੋਏ। ਉਹ ਮੋਟਰਸਾਈਕਲ ਜਦੋਂ ਵੀ ਕਿਸੇ ਦਾ ਜਾਂਦਾ, ਜੋ ਕੋਈ ਜਾਂ ਬਜ਼ੁਰਗ ਆਦਮੀ ਲੰਘਦਾ ਜਾਂ ਕਿੱਦਾਂ ਹੀ, ਉਹ ਘਾਹ 'ਚ ਪਤਾ ਨਹੀਂ ਲੱਗਦਾ, ਪੈਰ ਪੂਰ ਪੈ ਕੇ ਪੈਰ ਪੂਰ ਮਰੋੜਿਆ ਜਾਂਦਾ ਕਰਕੇ। ਤੇ ਆਪਾਂ ਚਲੋ ਇੱਕ ਦੋ ਸਕੰਜਾ ਪੈਣਾ ਉੱਥੇ ਪਾ ਦਿੰਦੇ ਆ, ਆਪਣਾ ਕਿਹੜਾ ਜ਼ੋਰ ਲੱਗਦਾ, ਕੰਮ ਤਾਂ ਕਰਨਾ ਚਾਹੀਦਾ। ਪਾਉਣੇ ਫਿਰ ਕਰਦੇ ਆ, ਭਰ ਕੇ ਸਕੰਜਾ ਮਿਲਦੇ ਤੁਹਾਨੂੰ। ਅੱਗੇ ਨਾ ਆਪਾਂ ਬੋਤਲ ਕੱਟ ਕੇ ਲਾਈ ਸੀ, ਬੋਤਲ ਜਦੋਂ ਬੋਤਲ ਕੱਟ ਕੇ ਲਾਤੀ ਉੱਤੇ ਤੇ ਉਹਦੇ ਇੱਥੇ ਕਲੰਪ ਕੱਸਤਾ ਸੀ। ਆਹ ਦੱਸਿਓ ਮੈਨੂੰ ਜੁਗਾੜ ਹੁਣ ਤੁਸੀਂ ਕਿੱਦਾਂ, ਆਹ ਜੁਗਾੜ ਵਧੀਆ ਲੱਗਾ ਯਾਰ। ਦੱਸਾਂ ਗੱਲ, ਡਰ ਹੋਰ ਕੋਈ ਨਹੀਂ, ਇੱਕੋ ਗੇਜ ਜਿਹੜੀ ਹੁੰਦੀ ਹੈ, ਇੱਕ ਇੱਥੋਂ ਖੋਲ ਕੇ ਸੁੱਟ ਦਿੰਦੇ ਆ, ਕਈਆਂ ਕਈਆਂ ਨਾਲ ਚਾਂਸ ਹੋਏ ਆ, ਇੱਥੋਂ ਖੋਲ ਕੇ ਸੁੱਟ ਦਿੰਦੇ ਆ। ਇਹ ਜੁਗਾੜ ਆਪਾਂ ਆਪ ਹੀ ਬਣਾਇਆ, ਵਾਸ਼ਲ ਲੈ ਕੇ ਪੱਤੀਆਂ ਲਵਾ ਕੇ ਕਲੰਪ ਬਣਾਤੇ ਇਹਦੇ। ਤੇ ਇਹ ਕੰਮ ਐ ਵਧੀਆ ਵਾ, ਸੇਫਟੀ। ਹੁਣ ਕੋਈ ਖੋਲੂਗਾ ਕਰੂਗਾ, ਖੋਲਣ ਕਰਨ ਲੱਗਾ ਟਾਈਮ ਲੱਗਦਾ, ਕੋਈ ਐਡੀ ਛੇਤੀ ਤੇ ਨਹੀਂ ਨਾ ਅਗਲਾ ਪੱਟ ਕੇ ਪਾ ਸਕਦਾ। ਉੱਤੋਂ ਜਿੱਦਾਂ ਮਰਜ਼ੀ ਘੁਮਾਈ ਜਾਵੇ, ਉੱਤੋਂ ਤਾਂ ਕੋਈ ਚੱਕਰ, ਉੱਪਰ ਜਿੱਦਾਂ ਮਰਜ਼ੀ ਘੁਮਾਈ ਜਾਵੇ, ਜਿੰਨਾ ਢੱਕਣ ਨਹੀਂ ਨਿਕਲਦਾ ਓਨਾ ਚਿਰ ਕਿੱਦਾਂ ਨਿਕਲ ਜੂਗਾ। ਠੀਕ ਆ। ਤੇ ਇੱਕ ਆਹ ਗੇਜ ਦੀ ਬਹੁਤ ਸਮੱਸਿਆ ਵਾ, ਇਹਦਾ ਹੁਣ ਆਪਾਂ ਕੋਈ ਹੱਲ ਕਰਦੇ ਆ, ਇਹਦਾ ਹੱਲ ਕਰਨਾ। ਜਿਹੜੀ ਆਹ ਗੇਜ ਆ ਮਗਲੈਲ ਚੈੱਕ ਕਰਨ ਵਾਲੀ, ਹੋਰ ਕੱਖ ਨਹੀਂ, ਗੇਜਾਂ ਕੱਢ ਲੈਂਦੇ ਆ, ਨਿੱਕੀਆਂ ਨਿੱਕੀਆਂ ਮਾੜੀਆਂ ਹਰਕਤਾਂ ਕਰਦੇ ਰਹਿੰਦੇ। ਬਾਕੀ ਇਹ ਜੁਗਾੜ ਦੱਸਿਓ ਤੁਸੀਂ ਕਿੱਦਾਂ, ਇਹ ਜੁਗਾੜ ਪਾਸ ਆ ਨਾ। ਬੋਤਲ ਵਾਲੇ ਤੇ ਕਹਿੰਦੇ ਵੀ ਸਾਹ ਨਹੀਂ ਆਉਣਾ, ਸਾਹ ਤੇ ਚਲੋ ਉਹਦੇ ਵੀ ਆਉਂਦਾ, ਕੱਟ ਦਿੱਤੇ ਸੀ, ਪਰ ਇਹ ਜੁਗਾੜ ਵੇਖਿਓ, ਦੱਸਿਓ ਇਹ ਕਿੱਦਾਂ ਸਿਰਾ ਲੱਗਾ ਕਿ ਨਹੀਂ ਲੱਗਾ। ਕੁਛ ਵੀ ਨਹੀਂ, ਇੱਕ ਸੌ ਰੁਪਈਏ ਦੀ ਚੀਜ਼ ਲੱਗਦੀ ਸਿਰਫ, tractor ਦੀ ਸੇਫਟੀ ਬਣ ਜਾਂਦੀ, ਕੋਈ ਕੁਛ ਨਹੀਂ ਕਰ ਸਕਦਾ। ਠੀਕ ਆ, ਜਿੰਨੇ ਕਰਨਾ ਉਹਨੇ ਤਾਂ ਬਹੁਤ ਕੁਛ ਕਰ ਜਾਣਾ ਵਾ, ਜੇ ਕੋਈ ਨੁਕਸਾਨ ਕਰਨ ਤੇ ਆ ਹੀ ਗਿਆ, ਪਰ ਜਿਹਨੇ ਕੋਈ ਮਾੜੀ ਨੀਤੀ ਮਾੜੀ ਮੋਟੀ ਛੇਤੀ ਕਰਨਾ, ਉਹ ਨਹੀਂ ਕਰ ਸਕਦਾ। ਠੀਕ ਹੈ ਜੀ, ਚਲੋ ਮਿਲਦੇ ਆਂ, ਭਰ ਲਈਏ ਸਕੰਜਾ, ਫਿਰ ਮਿਲਦੇ ਆਂ।
ਲਓ ਮਿੱਤਰੋ, ਸਕੰਜਾ ਭਰ ਲਿਆ ਆਪਾਂ, ਚੱਲਦੇ ਹਾਂ ਹੁਣ ਪਾਉਂਦੇ ਰਾਹ 'ਚ ਮਿੱਟੀ। ਬਣੇ ਰਹੋ ਵੀਡੀਓ ਨਾਲ, ਅੱਗੇ ਵੇਖਦੇ ਕੀ ਕੀ। ਰਾਸਤਾ ਬਹੁਤ ਮਾੜਾ ਵਾ। ਆ ਦੇਖੋ, ਟਾਇਰਾਂ ਤੋਂ ਪਤਾ ਲੱਗਦਾ ਨਾ ਤੁਹਾਨੂੰ ਕੀ ਕੀ ਬਣਦਾ ਅੱਗੇ। ਲਓ ਮਿੱਤਰੋ, ਆਹ ਨਾ ਇੱਧਰ ਟੋਏ ਪਏ ਆ, ਇਦਾਂ ਵਿੱਚ ਵਿੱਚ ਟੋਏ ਪਏ, ਰਾਹ ਦੀ ਡੰਡ ਲੱਥੀ ਆ। ਜਿੱਦਾਂ ਉਹ ਘਾਹ ਘੂਹ ਆ, ਜਦੋਂ ਘਾਹ ਘੂਹ ਜੇ ਨਹੀਂ ਪਤਾ ਲੱਗਦਾ ਤੇ ਇਹਦੇ ਕਰਕੇ ਮੈਂ ਚਲੋ ਵਿਹਲੇ ਘਰੇ ਬਹਿਣ ਨਾਲ ਕੀ, ਚਲੋ ਕੋਈ ਕੰਮ ਕਰੀਏ, ਕੰਮ ਕਰੀਏ। ਬਾਕੀ ਕਰਦੇ ਆ ਸੈਟਮੈਂਟ ਆ। ਲਓ ਮਿੱਤਰੋ, ਆਪਾਂ ਦੂਜਾ ਭਰ ਲਿਆ ਸਕੰਜਾ, ਚੱਲਦੇ ਆ। ਤੇ ਬਾਕੀ ਅਜੇ ਤੇ ਧੁੱਪ ਲੱਗੀ ਏ, ਮੌਸਮ ਗੁੱਡ ਆ। ਚੱਲਦੇ ਆ, ਤੁਹਾਨੂੰ ਗਾਂਹ ਗਾਂਹ ਦਿਖਾਉਂਦੇ ਆ ਤੁਹਾਨੂੰ ਸਾਰੀ ਕਾਰਵਾਈ, ਕਿਉਂਕਿ ਰਾਸਤਾ ਬਹੁਤ ਚੱਲਦਾ ਵਾ ਤੇ ਲੰਘਣਾ ਕਰਨਾ ਸੌਖਾ ਹੋਏਗਾ। ਆਪਾਂ ਤਾਂ ਟੋਏ ਟਾਏ ਭਰਤੇ ਸੀ। ਤੇ ਚਲੋ ਇਹ ਸੇਵਾ ਕਿ ਕੰਪਲੀਟ, ਹੁਣ ਪੱਠੇ ਵੱਢੀਏ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਲਓ ਮਿੱਤਰੋ, ਪੱਠੇ ਆਪਾਂ ਵੱਢ ਲਏ ਪਾਣੀ ਜਿਹੜੀ ਵੱਢਣੀ। ਕੁਛ ਆਪਾਂ ਜਵੀ ਤੇ ਭਾਵੇਂ ਨਿੱਕੀ ਵੱਢੀ ਜਾਂਦੇ ਹਾਂ ਤਾਂ ਰੋਕਤਾ ਸੀ, ਕਿਉਂਕਿ ਜਵੀ ਦਾ ਰੇਟ ਡਿੱਗ ਚੁੱਕਾ ਵਾ। ਜਵੀ ਦਾ ਰੇਟ ਦੋ ਸੌ ਤੋਂ ਥੱਲੇ ਆ ਗਿਆ। ਤੇ ਤੁਹਾਡੀ ਸਾਈਡ ਤੇ ਕੀ ਕੀ ਕਮੈਂਟ ਕਰਕੇ ਦੱਸਿਓ। ਬਾਕੀ ਐਡੀ ਐਡੀ ਵੀ ਆਪਾਂ ਵੱਢਦੇ ਹਾਂ, ਛੋਟੀ ਛੋਟੀ ਵੀ, ਤਾਂ ਵੀ ਬਹੁਤ ਹੀ ਆ। ਵਿੱਚੋਂ ਵਿੱਚ ਕਿਤੇ ਕਿਤੇ ਮਾੜੀ ਨਹੀਂ, ਬਹੁਤ ਹੀ ਵਧੀਆ ਨਿਕਲੀ ਜਵੀ। ਕਣਕ ਨਾਲੋਂ ਚੰਗੀ ਰਹੀ, ਮਤਲਬ ਕਣਕ 'ਚ ਚਾਲੀ ਪੰਜਾਹ ਦੀ ਹੁੰਦੀ ਹੈ, ਸੱਠ ਸੱਤਰ ਦੀ ਕਿੱਲਾ ਨਿਕਲਦੀ। ਤੇ ਬਾਕੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ? ਕਿ ਜੌਂਡੀਅਰ ਦੇ ਵਿੱਚ ਕੰਪਨੀ ਵੀ ਨਹੀਂ ਲਾ ਸਕਦੀ ਇਹ ਜਗਾੜ ਜਿਹੜਾ ਆਪਾਂ ਲਾਇਆ, ਕੰਪਨੀ ਦੇ ਦਿਮਾਗ 'ਚ ਹੀ ਨਹੀਂ ਆਇਆ ਤੇ ਆਪਾਂ ਤਾਂ ਫਿਰ ਕਰਤਾ ਪੱਕਾ ਹੱਲ ਇਹਦਾ। ਤੇ ਚਲੋ, ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ, ਰੱਬ ਰਾਖਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ। ਜਿੰਦੇ ਵਸਦੇ ਰਹੋ, ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ। ਗੁੱਡ।